ਮਿੱਤਰੋ, ਤੁਹਾਨੂੰ ਮੱਝ ਦਿਖਾਉਣੇ, ਬਹੁਤ ਵਧੀਆ ਮੋਹਰਾ ਨਸਲ ਦੀ ਮੱਝ ਹੈ, ਬਾਈਆਂ ਦੀ ਮੱਝ ਹੈ। ਤੇ ਬਾਈ, ਕੀ ਹਾਲ ਆ?
ਬਹੁਤ ਵਧੀਆ ਬਾਈ ਜੀ।
ਵੀਰੇ, ਕਿਹੜਾ ਪਿੰਡ ਆਪਣਾ?
ਪਿੰਡ ਹਰਿਆਊ ਕਲਾਂ ਬਾਈ।
ਹਰਿਆਊ ਕਲਾਂ, ਠੀਕ ਹੈ ਜੀ। ਇਹ ਮੱਝ ਆਪਣੀ ਕਾਇ ਦੰਦ ਆ ਵੀਰੇ?
ਚਾਚਾ ਆਈ ਮੜਾ ਇੱਧਰ।
ਦੇਖ ਸਕਦੇ ਹੋ, ਉਹਦੇ ਪਿਓ ਦਾ ਗਾ। ਕਰਦੇ ਸ਼ੇਅਰ ਦੱਬ ਕੇ। ਮਿਲਕ ਬਿਊਟੀ ਚ ਪਹਿਲੇ ਨੰਬਰ ਤੇ ਆਈ ਆ, ਉਹਦਾ ਪਿਓ ਹੈਗਾ, ਦੇਖ ਸਕਦੇ ਹੋ। ਹੁਣ ਦੁਬਾਰੇ ਦੱਸੋ ਪਿੰਡ ਕਿਹੜਾ ਵੀਰੇ, ਦੁਬਾਰੇ ਤੁਸੀਂ।
ਪਿੰਡ ਹਰਿਆਊ ਕਲਾਂ ਬਾਈ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ।
ਠੀਕ ਹੈ। ਠੀਕ ਹੈ ਜੀ। ਇਹ ਬਿਊਟੀ ਦੇ ਮੁਕਾਬਲੇ 'ਚ ਪਹਿਲੇ ਨੰਬਰ ਤੇ ਹੀ ਹੈ?
ਹਾਂ, ਮਿਲਕ ਬਿਊਟੀ ਜੀ।
ਮਿਲਕ ਡਿਊਟੀ, ਠੀਕ ਹੈ ਜੀ। ਦੇਖ ਸਕਦੇ ਹੋ ਜੀ, ਪਹਿਲਾ ਨੰਬਰ ਮੋਹਰਾ ਨਸਲ ਦੀ ਮੱਝ ਹੈ ਜੀ। ਵੀਡੀਓ ਕਰ ਦਿਓ ਸ਼ੇਅਰ ਬਾਈ। ਫੋਨ ਨੰਬਰ ਵੀ ਤਾਂ ਤੁਸੀਂ, ਫੋਨ ਨੰਬਰ।
ਅਠਾਨਵੇਂ ਸੱਤ ਤਿਰਾਸੀ ਤੀਹ ਸੱਤ ਬਿਆਲੀ ਬਾਈ।
ਠੀਕ ਹੈ ਜੀ। ਕੈ ਮੇਲੇ ਜਿੱਤੇ ਵੀ ਪਹਿਲੇ?
ਇਹ ਪਹਿਲੀ ਵਾਰ ਲਿਆ।
ਪਹਿਲੀ ਵਾਰ ਲੈ ਕੇ ਆਏ ਲਓ ਵੀ, ਪਹਿਲੀ ਵਾਰ ਲੈ ਕੇ ਆਏ।
ਦੋ ਮੈਂ ਦੋ ਮੱਝਾਂ ਆ ਗਈਆਂ ਆਪਣੀਆਂ।
ਠੀਕ ਹੈ ਜੀ। ਉਮਰ ਕਿੰਨੀ ਹੈ ਵੀਰੇ?
ਇਹ ਛੇ ਸਾਲ ਹੈ ਬਾਈ।
ਛੇ ਸਾਲ ਉਮਰ ਹੈ ਜੀ। ਦੇਖ ਸਕਦੇ ਵੀਡੀਓ ਕਰ ਦਿਓ ਬਈ ਸ਼ੇਅਰ ਦੱਬ ਕੇ। ਆਹ ਇਹਦਾ ਜੀ ਪਿਓ ਆ। ਦੇਖ ਸਕਦੇ ਹੋ, ਬਹੁਤ ਉੱਚਾ ਕਰਦਾ ਜੀ। ਵੀਡੀਓ ਕਰ ਦਿਓ ਬਈ ਸ਼ੇਅਰ ਦੱਬ ਕੇ।